ਇਨਸਾਫ ਦੀ ਮੰਗ ਦੇ ਲਈ ਆਏ ਹੋਏ ਮੇਰੇ ਬਹੁਤ ਹੀ ਸਤਿਕਾਰਯੋਗ ਜੁਝਾਰੂ ਸਾਥੀ, ਸਾਡੀਆਂ ਮਾਤਾਵਾਂ, ਭੈਣਾਂ, ਨੌਜਵਾਨ ਵੀਰ, ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਕਈ ਦਿਨਾਂ ਤੋਂ ਜਦੋਂ ਤੋਂ ਇਹ ਮਸਲਾ ਚੱਲਿਆ, ਬੜੀ ਨਜ਼ਦੀਕੀ ਔਰ ਨੇੜਿਓਂ ਦੇਖ ਰਹੇ ਹਾਂ, ਕਿਉਂਕਿ ਆਰਮੀ ਦੇ ਵਿੱਚ ਸਤਾਰਾਂ ਸਾਲ ਸਰਵਿਸ ਕਰਨ ਤੋਂ ਬਾਅਦ ਅਸੀਂ ਵੀ ਇੱਕ ਇਹਨਾਂ ਦੀ ਲਾਈਨ 'ਚ ਜਵਾਨ ਔਰ ਕਿਸਾਨ ਆ। ਪਰ ਜਦੋਂ ਹਾਲਾਤ ਦੇਖਦੇ ਆ ਕਿ ਇੱਥੋਂ ਦਾ ਕਾਨੂੰਨ, ਇੱਥੋਂ ਦਾ ਕਿਹੋ ਜਿਹਾ ਸਾਡਾ ਪ੍ਰਸ਼ਾਸਨ ਆ, ਜਿਹੜਾ ਸਾਡੇ ਕਿਰਤ ਕਰਨ ਵਾਲੇ ਲੋਕਾਂ ਦੇ ਹੱਕਾਂ ਦੇ ਵਿੱਚ ਕਿਵੇਂ ਭੁਗਤਦਾ ਔਰ ਵੱਡੇ ਲੋਕਾਂ ਦੇ ਹੱਕਾਂ 'ਚ ਕਿਵੇਂ ਭੁਗਤਦਾ, ਉਹ ਆ ਜਬਰ ਜੁਰਮ ਦੀ ਕਹਾਣੀ, ਜਿਹੜੀ ਇੱਕ ਮਸਲਾ ਬਹੁਤ ਵੱਡੇ ਪੱਧਰ ਤੇ ਉੱਭਰਿਆ, ਜਿਹੜਾ ਇਹ ਸਾਰੇ ਲੋਕਾਂ ਨੂੰ, ਸਾਰੇ ਭਾਰਤ ਦੇ ਲੋਕਾਂ ਨੂੰ ਤੇ ਬਾਹਰ ਤੱਕ ਇਹਦੀ ਪਹੁੰਚ ਹੋਈ ਹੈ। ਪਰ ਬੜੇ ਅਨੇਕਾਂ ਇਹੋ ਜਿਹੇ ਜੁਰਮਾਂ ਜਿਹੜੀਆਂ ਸਰਕਾਰਾਂ ਦੇ ਕਹਿਣ ਤੇ ਇਹੋ ਜਿਹੇ ਕੁਝ ਘਟੀਆ ਮੁਲਾਜ਼ਮ ਕਰਦੇ ਆ, ਇਹ ਜ਼ੁਲਮ ਬਹੁਤ ਸਾਰੇ ਦੱਬੇ ਜਾਂਦੇ ਆ, ਜਿਵੇਂ ਪਹਿਲਾਂ ਵੀ ਇੱਥੋਂ ਬੁਲਾਰੇ ਦੱਸ ਕੇ ਗਏ ਆ। ਪਰ ਜਦੋਂ ਕਾਨੂੰਨ ਨੂੰ ਦੇਖਦੇ ਆ ਕਿ ਇਹ ਕਾਨੂੰਨ ਕਿਵੇਂ ਭੁਗਤ ਰਿਹਾ ਹੈ, ਸਾਰਾ ਕੁਝ ਸਾਹਮਣੇ ਹੋਣ ਦੇ ਬਾਵਜੂਦ ਇਹ ਕਾਨੂੰਨ ਇਸ ਤਰ੍ਹਾਂ ਭੁਗਤਿਆ ਕਿ ਦੋ ਬੰਦਿਆਂ ਨੇ ਬਾਰਾਂ ਜਣਿਆਂ ਦੀ ਕੁੱਟਮਾਰ ਕੀਤੀ ਹੈ। ਹੁਣ ਭਰਾਵੋ, ਗੱਲ ਸੁਣਨ ਦੇ ਵਿੱਚ ਜਦੋਂ ਆਈ, ਇੱਥੋਂ ਦੇ ਕਾਨੂੰਨ ਦੇ ਕੁਝ ਰਖਵਾਲੇ ਇਹ ਕਹਿੰਦੇ ਹੋਏ ਨਜ਼ਰ ਆਏ ਕਿ ਜੀ ਗੱਡੀ ਆਈ ਪਿੱਛੋਂ, ਇਹ ਖੜ ਕੇ ਉੱਥੇ ਦਾਰੂ ਪੀ ਰਹੇ ਆ ਢਾਬੇ ਦੇ ਉੱਪਰ। ਕਿਹੜਾ ਇਹੋ ਜਿਹਾ ਬਾਪ ਹੈ ਜਿਹੜਾ ਆਪਣੇ ਪੁੱਤਰ ਦੇ ਨਾਲ ਦਾਰੂ ਪੀਂਦਾ ਹੋਊਗਾ? ਗੱਲਾਂ ਸੁਣਨ ਚ ਆਈਆਂ ਕਿ ਜੀ ਕਿਸੇ ਕੋਲ ਪੁਲਿਸ ਦੀ ਪਿੱਛੋਂ ਸਹਿ ਸੀ ਕਿਸੇ ਤਰ੍ਹਾਂ ਦੀ, ਉਹਨਾਂ ਕੋਲੇ ਇਨਫੋਰਮੇਸ਼ਨ ਸੀਗੀ ਕਿ ਕੁਝ ਗਲਤ ਅਨਸਰ ਭਗੌੜੇ ਹੋਏ ਹੋਏ ਨੇ, ਉਹ ਘੁੰਮ ਰਹੇ ਨੇ, ਕਿ ਉਹਨਾਂ ਦੀ ਪੜਤਾਲ ਦੇ ਵਿੱਚ ਜਦੋਂ ਇਹ ਪਾਇਆ ਗਿਆ ਕਿ ਇਹ ਢਾਬੇ ਦੇ ਉੱਪਰ ਗੱਡੀ ਰੋਕ ਕੇ ਦਾਰੂ ਪੀ ਕੇ ਹੱਲਾ ਗੁੱਲਾ ਕਰਦੇ ਆ, ਤਾਂ ਜਦੋਂ ਇਹਨਾਂ ਦੀ ਪੁੱਛ ਪੜਤਾਲ ਕਰਨ ਲੱਗੇ ਮੁਲਾਜ਼ਮ, ਤਾਂ ਦੱਸਿਆ ਗਿਆ, ਕਹਿੰਦਾ ਤੈਨੂੰ ਨਹੀਂ ਪਤਾ ਮੈਂ ਕੌਣ ਆ। ਇਹ ਉਹ ਨੌਜਵਾਨ ਦਰਸਾਇਆ ਸਾਡਾ ਛੋਟਾ ਭਰਾ ਕਿ ਇੱਕ ਨੌਜਵਾਨ ਇਸ ਤਰ੍ਹਾਂ ਬੋਲਿਆ ਪੁਲਿਸ ਮੁਲਾਜ਼ਮਾਂ ਨੂੰ ਕਿ ਤੈਨੂੰ ਨਹੀਂ ਪਤਾ ਅਸੀਂ ਕੌਣ ਆ। ਉਹ ਭਰਾਵੋ, ਇਹ ਕਿਤੇ ਹਜਮ ਹੁੰਦੀ ਹੈ ਗੱਲ?
ਐਡਾ ਮੂਰਖ ਕੌਣ ਆ ਪੜ੍ਹਿਆ ਲਿਖਿਆ ਚੌਵੀ ਪੱਚੀ ਸਾਲ ਦਾ ਨੌਜਵਾਨ ਤੇ ਪ੍ਰਸ਼ਾਸਨ ਦੀਆਂ ਗੱਡੀਆਂ ਦੇਖ ਕੇ ਨਾ ਸਮਝੇ ਕਿ ਇਸ ਤਰ੍ਹਾਂ ਦੀ ਉਹ ਬੋਲਬਾਣੀ ਵਰਤੇ। ਉਹਦੇ ਨਾਲ ਫਿਰ ਉਹਦਾ ਪਿਤਾ, ਉਹਦੇ ਫਾਦਰ ਸਾਹਿਬ ਹੋਣ। ਪਰ ਇਹ ਕੌਣ ਪੇਸ਼ ਕਰ ਰਿਹਾ ਹੈ? ਇੱਥੋਂ ਦੇ ਕਾਨੂੰਨ ਦੇ ਰਖਵਾਲੇ, ਕਾਨੂੰਨ ਦੇ ਰਖਵਾਲੇ ਉਹ ਸਾਡੇ ਵਕੀਲ ਸਾਹਿਬ ਉਹਦੀ ਸਟੇਟਮੈਂਟ ਸੁਣੀ ਹੈ। ਫੇਰ ਕਿਹੋ ਜੀ ਕਹਾਣੀ ਬਣਾ ਕੇ ਪੇਸ਼ ਕਰਨ ਲੱਗੇ ਨੇ ਕਿ ਆਹ ਗੱਲਾਂ ਤਾਂ ਹੋ ਗਈਆਂ ਜੀ, ਪਹਿਲਾਂ ਮੁੰਡੇ ਨੇ ਬਾਕਸ ਮਾਰਿਆ, ਮੁੰਡੇ ਨੇ ਪੁਲਿਸ ਮੁਲਾਜ਼ਮ ਨੂੰ ਹੱਥ ਪਾਇਆ, ਇਸ ਕਰਕੇ ਇਹ ਹੋ ਗਿਆ। ਤਾਂ ਅਸੀਂ ਉਹ ਕਾਨੂੰਨ ਦੇ ਰਖਵਾਲੇ ਨੂੰ ਪੁੱਛਣਾ ਚਾਹੁੰਦੇ ਆ ਕਿ ਭਾਈ ਜੇ ਮੁੰਡੇ ਨੇ ਬਾਕਸ ਮਾਰਿਆ ਤਾਂ ਤੇਰਾ ਕਾਨੂੰਨ, ਔਰ ਤੁਸੀਂ ਇਹ ਕਹਿੰਦੇ ਹੋ ਕਿ ਉਹਦੇ ਉੱਤੇ ਪਰਚਾ ਜਾਂ ਕੋਈ ਐਫ ਆਈ ਆਰ ਹੋਣੀ ਚਾਹੀਦੀ ਹੈ, ਪਰ ਕੀਤਾ ਕੀ? ਕਿ ਤੇਰਾ ਕਾਨੂੰਨ ਇਹ ਕਹਿੰਦਾ ਕਿ ਬਾਰਾਂ ਜਣੇ ਦੋ ਜਣਿਆਂ ਦੀ ਬੁਰੀ ਤਰ੍ਹਾਂ ਕੁੱਟਮਾਰ ਕਰ ਸਕਦੇ ਹੋ? ਕੀ ਤੁਹਾਡਾ ਕਾਨੂੰਨ ਇਹ ਕਹਿੰਦਾ ਕਿ ਬਾਰਾਂ ਜਣੇ ਦੋ ਨਿਹੱਥੇ ਇਨਸਾਨਾਂ ਦੀ ਬੁਰੀ ਤਰ੍ਹਾਂ ਪਸ਼ੂਆਂ ਵਾਂਗੂ ਕੁੱਟਮਾਰ ਕਰ ਸਕਦੇ ਆ? ਆਹ ਕਾਨੂੰਨ ਆ ਤੁਹਾਡਾ। ਡੀਸੀ ਸਾਹਿਬ, ਐਸਐਸਪੀ ਸਾਹਿਬ, ਆਹ ਕਾਨੂੰਨ ਭੁਗਤਦਾ ਤੁਹਾਡਾ ਇੱਕ ਆਮ ਲੋਕਾਂ ਦੇ ਖਿਲਾਫ। ਕਾਨੂੰਨ ਤਾਂ ਤੁਹਾਡਾ ਇਹ ਵੀ ਕਹਿੰਦਾ, ਜਦੋਂ ਤੁਸੀਂ ਕਿਸਾਨਾਂ ਦੇ ਉੱਤੇ ਪ੍ਰਦੂਸ਼ਣ ਦੇ ਪਰਚੇ ਕਰਦੇ ਹੋ, ਤੁਹਾਡੇ ਕਾਨੂੰਨ ਨੇ ਕਿਹਾ ਕਿ ਜੇ ਦੋ ਸੌ ਰੁਪਏ ਕੁਇੰਟਲ ਮਗਰ ਪ੍ਰਦੂਸ਼ਣ ਦਾ ਕਿਸੇ ਤਰ੍ਹਾਂ ਦਾ ਹੱਲ ਮੰਗਦੇ ਆ ਤਾਂ ਤੁਸੀਂ ਸੌ ਰੁਪਏ ਦਿਓਗੇ ਕਿਸਾਨਾਂ ਨੂੰ। ਉਦੋਂ ਤੇਰਾ ਕਾਨੂੰਨ ਕਿੱਥੇ ਆ? ਤੇਰਾ ਕਾਨੂੰਨ ਉਦੋਂ ਕਦੋਂ ਭੁਗਤਦਾ? ਤੇਰਾ ਕਾਨੂੰਨ ਭੁਗਤਦਾ ਕਿਸਾਨਾਂ ਤੇ ਪਰਚੇ ਕਰਨ ਵਾਲੇ ਪਾਸੇ। ਆਹ ਕਾਨੂੰਨ ਆ ਤੁਹਾਡਾ। ਪੰਤਾਲੀ ਦਿਨ ਦੇ ਇਨਵੈਸਟੀਗੇਸ਼ਨ ਮੰਗਦੇ ਹੋ, ਦੁਨੀਆ ਦੇ ਸਾਹਮਣੇ ਉਹ ਸਾਰਾ ਸ਼ੀਸ਼ਾ ਪਿਆ ਕਿ ਕਿਹੋ ਜਿਹੇ ਹਾਲਾਤ ਬਣੇ ਨੇ, ਕਿਵੇਂ ਕੁੱਟਿਆ ਗਿਆ ਇੱਕ ਕਰਨਲ ਅਫਸਰ ਨੂੰ। ਆਹ ਹਾਲਾਤ ਦੇਖ ਕੇ ਜੇ ਅੱਜ ਵੀ ਸਾਡਾ ਅੰਨਾ ਕਾਨੂੰਨ ਆ ਪੰਤਾਲੀ ਦਿਨ ਦੀ ਸਮਾਂ ਮੰਗਦਾ, ਜੋ ਟਾਈਮ ਮੰਗਦਾ ਇਨਵੈਸਟੀਗੇਸ਼ਨ ਦਾ, ਤਾਂ ਲੱਖ ਲਾਹਨਤਾਂ ਨੇ ਇਹੋ ਜਿਹੇ ਕਾਨੂੰਨ ਦੇ। ਆਖਰ ਕਾਨੂੰਨ ਬਾਰੇ ਇਹ ਪੜਾਇਆ ਗਿਆ ਸਾਨੂੰ ਹੁਣ ਤੱਕ ਕਿ ਜਿਹੜੀ ਕਾਨੂੰਨ ਦੇ ਇਨਸਾਫ ਦੇ ਮੰਦਰ ਦੇ ਅੰਦਰ ਅਦਾਲਤਾਂ ਦੇ ਵਿੱਚ ਇੱਕ ਦੇਵੀ, ਇੱਕ ਮੂਰਤ ਖੜਾਈ ਹੁੰਦੀ ਹੈ, ਉਸ ਮੂਰਤ ਦੇ ਅੱਖਾਂ ਤੇ ਕਾਲੀ ਪੱਟੀ ਬੰਨੀ ਹੁੰਦੀ ਹੈ। ਕਿ ਅੱਖਾਂ ਤੇ ਕਾਲੀ ਪੱਟੀ ਇਸ ਕਰਕੇ ਹੈ, ਇਹ ਅਮੀਰ ਗਰੀਬ ਨੂੰ ਨਹੀਂ ਦੇਖਦੀ। ਅੱਜ ਤੱਕ ਅਸੀਂ ਇਹੋ ਹੀ ਪੜ੍ਹਿਆ, ਪਰ ਇਹਦਾ ਦੂਜਾ ਪੱਖ ਹੋਰ ਹੈ। ਉਹ ਪੱਖ ਇਹ ਹੈ ਕਿ ਭਰਾਵੋ, ਇਹ ਅੰਨੀ ਜ਼ਰੂਰ ਹੈ, ਇਹ ਦੇਖ ਨਹੀਂ ਸਕਦੀ ਕਿ ਅੱਗੇ ਕੌਣ ਹੈ, ਪਰ ਇਹ ਬੋਲੀ ਵੀ ਜ਼ਰੂਰ ਹੈ। ਇਹ ਬੋਲਾ ਕਾਨੂੰਨ ਜਿਵੇਂ ਪੈਸੇ ਵਾਲੇ ਉੱਥੇ ਆਪਣੇ ਗਾਹਕ ਭੁਗਤਾ ਦਿੰਦੇ ਆ ਲਿਆ ਕੇ, ਉਸੇ ਤਰ੍ਹਾਂ ਦਾ ਉਹ ਫੈਸਲਾ ਕਰਦੀ ਹੈ। ਇਸ ਕਰਕੇ ਇਹ ਕਾਨੂੰਨ, ਇਹ ਕਾਨੂੰਨ ਦੇ ਰਖਵਾਲਿਆਂ ਨੇ ਹੀ ਮਾੜਾ ਕੀਤਾ। ਸੋ ਸੈਕਟਰੀ ਸਾਹਿਬ ਮੇਰੇ ਕੋਲੇ ਆ ਗਏ, ਮੈਂ ਸਮੇਂ ਦੀ ਨਜ਼ਾਕਤ ਦੇਖਦਾ ਹੋਇਆ ਆਪਣੀ ਜਗ੍ਹਾ ਲਵਾਂ। ਤੁਹਾਡਾ ਸਾਰਿਆਂ ਦਾ ਧੰਨਵਾਦ।